ਤਾਂ ਹੁਣ ਅੱਗੇ ਵਧਾਂਗੇ। ਲਾਲ ਕਿਲ੍ਹੇ ਦੇ ਬਾਹਰ ਹੋਏ ਧਮਾਕੇ ਦੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਅੱਤਵਾਦੀਆਂ ਨੇ ਸੈਨੀਟੋਨ, ਪਾਊਡਰ ਸ਼ੂਗਰ ਤੇ ਯੂਰੀਆ ਦੀ ਵਰਤੋਂ ਕੀਤੀ ਸੀ। ਤਾਂ ਐਸੀਟੋਨ, ਪਾਊਡਰ ਸ਼ੂਗਰ ਤੇ ਯੂਰੀਆ ਦੇ ਨਾਲ ਬਣਾਇਆ ਸੀ ਆਈਈਡੀ। ਤਾਂ ਬਰਾਮਦ ਰਸਾਇਣ ਤੇ ਉਪਕਰਨ ਸਿੱਧਾ ਡਾਕਟਰ ਉਮਰ ਮੁਹੰਮਦ ਦੇ ਨਾਲ ਜੁੜੇ ਹੋਏ ਨੇ। ਤਾਂ ਮੋਡਿਊਲ ਦਾ ਤਕਨੀਕੀ ਮਾਸਟਰਮਾਈਂਡ ਡਾਕਟਰ ਉਮਰ ਮੁਹੰਮਦ ਸੀ। ਤਾਂ 9 ਭਾਸ਼ਾਵਾਂ ਦੇ ਵਿੱਚ ਮਾਹਰ ਉਮਰ ਧਾਰਮਿਕ ਕੱਟੜਤਾ ਤੋਂ ਪ੍ਰੇਰਿਤ ਸੀ। ਨੂਹ ਹਿੰਸਾ ਤੇ ਨਾਸਿਰ ਜੁਨੈਦ ਕੇਸ ਤੋਂ ਬਾਅਦ ਵੱਡੇ ਹਮਲੇ ਦਾ ਪਲਾਨ ਬਣਾਇਆ ਗਿਆ। ਤਾਂ ਫਰੀਦਾਬਾਦ ਤੋਂ ਬਰਾਮਦ ਸਮੱਗਰੀ ਤੇ ਇਕਬਾਲੀਆ ਬਿਆਨਾਂ ਦੇ ਉਸ ਦੀ ਭੂਮਿਕਾ ਦਾ ਜੋ ਪੁਸ਼ਟੀ ਹੈ ਉਹ ਕੀਤੀ ਗਈ ਹੈ। ਤਾਂ ਲਾਲ ਕਿਲ੍ਹੇ ਦੇ ਬਾਹਰ ਹੋਏ ਧਮਾਕੇ ਦੀ ਜਾਂਚ ਦੇ ਵਿੱਚ ਹੁਣੇ ਵੱਡਾ ਖੁਲਾਸਾ ਹੋਇਆ ਹੈ। ਅੱਤਵਾਦੀਆਂ ਨੇ ਐਸੀਟੋਨ, ਪਾਊਡਰ ਸ਼ੂਗਰ ਤੇ ਯੂਰੀਆ ਦੀ ਵਰਤੋਂ ਕੀਤੀ। ਤਾਂ ਐਸੀਟੋਨ, ਪਾਊਡਰ ਸ਼ੂਗਰ ਤੇ ਯੂਰੀਆ ਦੇ ਨਾਲ TATP ਆਧਾਰਿਤ ਜੋ IED ਬਣਾਇਆ ਗਿਆ ਸੀ। ਤਾਂ ਬਰਾਮਦ ਰਸਾਇਣ ਤੇ ਉਪਕਰਨ ਸਿੱਧਾ ਡਾਕਟਰ ਉਮਰ ਮੁਹੰਮਦ ਦੇ ਨਾਲ ਜੁੜੇ ਹੋਏ ਨੇ।